ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਜੀਪ ਦਾ, ਪੀਚੋ ਗੱਡੀ ਦਾ। ਜੇ ਐਕਸਲ ਟੁੱਟ ਜੇ ਜਾਂ ਬੈਰਿੰਗ ਟੁੱਟ ਜੇ ਤੇ ਉਹਨੂੰ ਕਿੱਦਾਂ ਆਪਾਂ ਤਿਆਰ ਕਰਨਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਜਿੱਦਾਂ ਮੰਨ ਲਓ ਵੀ ਆਹ ਸਿੰਮਾਂ ਕੱਢ ਲੈਣੀਆਂ ਜੇ, ਸਿੰਮਾਂ ਇਹ ਬਾਅਦ ਦੀ ਗੱਲ ਆ। ਇਹਦੇ ਵਿੱਚ ਕਈ ਵੀਰ ਕੀ ਕਰਦੇ ਆ ਵੀ ਆਪਣਾ ਜਿਹੜਾ ਬੈਰਿੰਗ ਵਾ ਉਹਨੂੰ ਆਪਾਂ ਪੁੱਠਾ ਪਾ ਦਿੰਦੇ ਆ। ਐ ਰੁਕ ਨਹੀਂ ਬੈਰਿੰਗ ਪੈਣਾ, ਇਹਦੀ ਕੋਨ ਦੀ ਜਿਹੜੀ ਸ਼ੇਪ ਆ ਇਹ ਇੱਧਰਲੀ ਸਾਈਡ ਨੂੰ ਇੱਦਾਂ ਪਊਗੀ। ਫਿਰ ਇਹਦੇ ਨਾਲ ਕੀ ਹੋਊਗਾ, ਬਾਹਰਲੇ ਬੰਨੇ ਜਿਹੜਾ ਕਵਰ ਲੱਗ ਕੇ ਤੇ ਬੈਰਿੰਗ ਜਿਹੜਾ ਵਾ ਉਹ ਖਲੋਤਾ ਰਹੂਗਾ। ਇਹਦਾ ਇਹ ਮੇਨ ਜਿਹੜਾ ਵਾ ਆਪਾਂ ਧਿਆਨ ਰੱਖਣਾ ਵਾ। ਹੁਣ ਪੂਰਾ ਠੋਕ ਕੇ ਬੈਰਿੰਗ ਉਸ ਹਿਸਾਬ ਨਾਲ, ਤੇ ਫਿਰ ਜਿੰਨੀਆਂ ਆਪਾਂ ਨੂੰ ਵੱਧ ਘੱਟ ਲੋੜ ਸਿੰਮਾਂ ਦੀ, ਉਹ ਸਿੰਮਾਂ ਵਿੱਚ ਪੈ ਜਾਣੀਆਂ ਇਹਦੇ। ਸਿੰਮਾਂ ਪਾ ਕੇ ਫਿਰ ਗਾਂਹ ਗਾਂਹ ਜਿਹੜਾ ਪ੍ਰੋਸੀਜਰ ਤੁਹਾਨੂੰ ਸਾਰਾ ਦੱਸਦੇ ਹਾਂ। ਸਵੇਰੇ ਪਾਵਾਂਗੇ। ਹੁਣ ਇਹ ਤੋਂ ਵੇਖੋ ਵੀ ਤੁਸੀਂ ਪਹਿਲਾਂ ਤਾਂ ਲੈ ਲੈਣੀ ਫੱਟੀ ਇੱਕ, ਇਸ ਤਰ੍ਹਾਂ ਖਿੱਚ ਕੇ ਲਾਗੇ ਕਰ ਲੈਣੀ, ਤੇ ਫੇਰ ਦੂਜਾ ਮਾਰਾ ਇੱਕ ਜਦੋਂ ਬੈਰਿੰਗ ਠੋਕਣਾ, ਉਹ ਬੈਰਿੰਗ ਦਾ ਸਾਈਜ਼ ਜਿਹੜਾ ਉਹ ਦੂਜੇ ਬੰਨੇ ਨੂੰ ਕੋਣ ਦਾ ਮੂੰਹ ਅੰਦਰ ਨੂੰ ਕਰਕੇ ਠੋਕਣਾ, ਤਾਂ ਜੋ ਬੈਰਿੰਗ ਜਿਹੜਾ ਕੋਣ ਨੂੰ ਫੜ ਸਕੇ। ਫਿਰ ਐਂਡ ਦੇ ਵਿੱਚ ਸਪੇਸਰ ਸਪੂਸਰ ਪਾ ਕੇ ਸਾਰਾ ਕੁਛ ਸੈਟਿੰਗ ਕਰਕੇ ਤੇ ਸਪੇਸਰਾਂ ਦੇ ਨਾਟ ਚੌਦਾਂ ਨੰਬਰ ਦੇ ਮਗਰਲੇ ਬੰਨੇ ਸਪਰਿੰਗ ਵਾਸ਼ਲਾਂ ਉਹਦੇ ਪਾ ਲੈਣੀਆਂ। ਸਪਰਿੰਗ ਵਾਸ਼ਲਾਂ ਪਾਉਣ ਤੋਂ ਬਾਅਦ ਪਹਿਲਾਂ ਉਹਦੇ ਜਿਹੜੇ ਆ ਆਪਣੇ ਸਪੇਸਰ ਆ ਉਹਨਾਂ ਨੂੰ ਸਾਰਿਆਂ ਨੂੰ ਸੈਟਿੰਗ ਕਰ ਲੈਣਾ। ਸੈਟਿੰਗ ਕਰਨ ਤੋਂ ਬਾਅਦ ਜਦੋਂ ਨਟ ਵਿੱਚ ਸਾਰੇ ਪੈ ਗਏ ਤੇ ਫਿਰ ਉਹ ਥੱਲੇ ਬ੍ਰੇਕ ਵਾਲਾ ਜਿਹੜਾ ਕੁੱਜਾ ਉਹਨੂੰ ਚਾੜ੍ਹ ਦੇਣਾ। ਨਾਲ ਉਹਦੇ ਇੱਕ ਸੀਲ ਸੀਲ ਵਾਲਾ ਕੁੱਜਾ ਪੈਣਾ ਵਾ। ਉਹਦਾ ਸੀਲ ਵਾਲੇ ਕੁੱਜੇ ਦਾ ਜਿਹੜਾ ਮੂੰਹ ਆ, ਉਹਦੀ ਟੋਪੀ ਆ ਜਿਹੜੀ ਉਹ ਬਾਹਰ ਨੂੰ ਕਰਕੇ ਪਾਉਣੀ ਆ। ਬਾਹਰ ਨੂੰ ਕਰਕੇ ਪਾਵਾਂਗੇ ਤਾਂ ਜੋ ਹੱਬ ਦੇ ਉੱਤੇ ਸੀਲ ਚੜ੍ਹ ਜੂਗੀ। ਇੱਕ ਸੀਲ ਅੰਦਰ ਬਾਹਰ ਪੈਣੀ ਆ, ਇੱਕ ਹੀ ਸੀਲ ਬਾਹਰ ਬਾਹਰ ਪੈਣੀ ਆ। ਇੱਦਾਂ ਕੁੱਜਾ ਆਪਾਂ ਫਿੱਟ ਕਰਕੇ ਤੇ।
ਆਓ ਜੱਟ ਖੋਲੋ। ਲਓ ਜੀ, ਹੁਣ ਆਪਾਂ ਇਹਦਾ ਪਾਤਾ ਐਕਸਲ, ਖਲਾਰਾ ਪਾਤਾ, ਤੇਲ ਡੋਲਤਾ। ਇਹੋ ਮਾੜੇ ਮਿਸਤਰੀ ਦੀ ਗੱਲ ਹੁੰਦੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਇਆ ਅੱਜ ਵੀ ਗੱਡੀ ਜੀਪ ਦਾ ਐਕਸਲ ਕਿੱਦਾਂ ਪਾਉਣਾ ਆ। ਕਾਜਾ ਵੈਲੀ, ਇਹ ਮੇਰਾ ਹੈਲਪਰ ਹੀ ਅੱਜ। ਤੇ ਹੁਣ ਸਾਰਾ ਕੰਮ ਕੰਪਲੀਟ ਕਰਕੇ ਤੇ ਬਲੌਗ ਨੂੰ ਧਿਆਨ ਨਾਲ ਵੇਖਿਆ ਕਰੋ ਤੇ ਆਪਣੇ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਆਪਣਾ ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਫੌਜ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਡਾਰੀ ਆ, ਇਹਨੂੰ ਜਿਹੜੀ ਚੀਜ਼ ਤੇ ਇਹਨੂੰ ਬਹਾ ਦੇ ਨੇ ਹਨਾ ਮੈਂ ਚਲਾਉਣੀ। ਪਹਿਲਾਂ ਤਾਂ ਇਹਨੂੰ ਜਾ ਸਿਖਾਈਏ ਹੁਣ, ਹਨਾ ਮਾਣਿਆ
ਡਰਾਈਵਰ ਹੀ ਚਾਹੀਦਾ ਬੰਦਾ।
ਇੰਦਰੇ, ਜਿਹੜੀ ਚੀਜ਼ ਤੇ ਬਹਿ ਜਾਂਦੇ ਹਨਾ ਮੈਂ ਚਲਾਉਣੀ।
ਮੈਂ ਕਿਦਾਂ?
ਉੱਦਾਂ ਨਹੀਂ ਆਂਦੇ ਰਹਿੰਦੇ ਰੁੱਖ ਲਗਾਓ, ਰੁੱਖ ਲਗਾਓ। ਸਾਡੇ ਪਿੰਡ ਦਾ ਤੁਸੀਂ ਦ੍ਰਿਸ਼ ਵੇਖੋ, ਕਿੰਨੇ ਰੁੱਖ ਆ ਪਿੰਡ ਦੇ ਵਿੱਚ। ਸਭ ਤੋਂ ਵੱਡੀ ਗੱਲ, ਅਸੀਂ ਜਿਹੜੀਆਂ ਵਾ ਨਿੰਮਾਂ ਜਿਹੜੀਆਂ ਆਪਣੇ ਬੰਨ੍ਹ ਦੇ ਉੱਤੇ ਲਾਈਆਂ ਵੀ ਜਦੋਂ ਵੀ ਹਵਾ ਆਵੇ ਨਿੰਮਾਂ ਵਾਲੀ ਵਧੀਆ ਠੰਡੀ ਛਾਂ ਵਾਲੀ। ਫਿਰ ਦੋ ਨੰਬਰ ਤੇ ਆ ਵੇਖੋ ਕਿੱਡਾ ਤਕੜਾ ਬੋਹੜ ਆ ਸਾਡਾ, ਜਿਹੜਾ ਸਾਡੇ ਪਿੰਡ ਦੀ ਸ਼ਾਨ ਨੂੰ ਵਧਾਉਂਦਾ। ਉਸ ਤੋਂ ਬਾਅਦ ਦੂਜਾ ਬੋਹੜ ਅਸੀਂ ਆ ਗੁਰਦੁਆਰਾ ਸਾਹਿਬ ਦੇ ਥੱਲੇ ਲਾਇਆ। ਇਹ ਵੇਖੋ ਤੁਸੀਂ, ਦੋ ਬੋਹੜ ਇਹ ਇੱਧਰ ਆ ਤੇ ਦੋ ਬੋਹੜ ਪਿੰਡ ਦੀ ਦੂਜੀ ਸਾਈਡ ਤੇ ਇੱਕ ਇੱਕ ਵੱਡਾ ਪਿੱਪਲ ਤੇ ਚਾਰ ਬੋਹੜ ਪਿੰਡ ਦੀ ਦੂਜੀ ਸਾਈਡ ਤੇ। ਸਾਡੇ ਪਿੰਡ ਦੇ ਚਾਰ ਚੁਫੇਰੇ ਪਿੱਪਲ ਆ ਤੇ ਬੋਹੜ ਆ। ਤੇ ਇਸ ਕਰਕੇ ਮੇਰੇ ਵੀਰ ਵੱਡੇ ਰੁੱਖ ਲਗਾਇਆ ਕਰੋ ਤੇ ਨਾਲੇ ਤੇ ਆਕਸੀਜਨ ਘਰ ਦੀ ਫ੍ਰੀ। ਇਹ ਆਪਣਾ ਦਰਬਾਰ ਸਾਹਿਬ।
ਆਹ ਆਪਣੇ ਘਰ ਦੀ ਫੋਟੋ, ਜਹਾਜ਼ਾਂ ਵਾਲੀਆਂ ਕੋਠੀਆਂ। ਇਹ ਅਠਾਰਾਂ ਫੁੱਟੀ ਸੜਕ ਸਿੱਧੀ ਸੁਲਤਾਨਪੁਰ ਆਉਂਦੀ, ਸਾਡੇ ਪਿੰਡ ਹੀ ਆਣ ਕੇ ਖਤਮ ਹੁੰਦੀ ਆ। ਆਹ ਸਾਡੇ ਪਿੰਡ ਦੇ ਖੇਤ ਆ। ਆਹ ਅਠਾਰਾਂ ਫੁੱਟੀ ਸੜਕ। ਅੱਜ ਆਪਣਾ ਕਲਾਕਾਰ ਬੇੜੀ ਲੈ ਕੇ ਆਉਣ ਡਿਆ ਬੱਗ ਸਿੰਘ। ਅੱਜ ਤੁਹਾਨੂੰ ਇੱਕ ਗਾਣਾ ਵੀ ਸੁਣਾਉਣੇ ਦਾ। ਇਹ ਪੂਤਨੇ ਦੀ ਚਟਨੀ ਲੋਕ ਖਾਣੋਂ ਛੱਡ ਗਏ ਆ, ਜਿਹੜੀ ਚੀਜ਼ ਆ।
ਮੂੰਹ ਨਾਲ ਤੇ ਭੈਣ ਚੋ ਮੀਟ ਨੂੰ ਪਰਾਂ ਕਰਦੀ ਆ। ਨਹੀਂ, ਮੀਟ ਨੂੰ ਪਰਾਂ ਕਰਦੀ ਆ।
ਚੱਲ ਅੱਜ ਫਿਰ ਸੁਣਾ ਦੇ, ਅੱਜ ਗਾਣਾ ਸੁਣਾ ਦੇ ਅੱਜ।
ਹਾਂਜੀ ਸਾਹਿਬ ਜੀ, ਕਿਹੜੇ ਗਾਣੇ ਸੁਣਨੇ ਤੁਸੀਂ ਅੱਜ?
ਵਧੀਆ ਸੁਣਾ ਦੇ ਕੋਈ।
ਵਧੀਆ ਤੇ ਬਹੁਤ ਆਪਣੇ ਗਾਣੇ।
ਤੂੰ ਅੱਜ ਸੁਣਾ ਦਰਦ ਭਰਿਆ, ਸੁਣਾ ਕੋਈ ਅੱਜ ਚਕਵਾਇਆ ਦਰਦ ਭਰਿਆ। ਮਾਣਿਆ ਹੁਣ ਗਾਣਾ ਸੁਣਨਾ ਹੁਣ ਬੋਲੀਆਂ ਵਿੱਚ।
ਨਹੀਂ ਠੀਕ ਠੀਕ, ਇੱਥੇ ਠੀਕ ਆ।
ਚੱਲ।
ਕਿੱਥੋਂ ਸਿੱਖੀਆਂ ਸਿਆਸਤਾਂ ਤੂੰ ਸੋਹਣੀਏ, ਸਿੱਖੀਆਂ ਸਿਆਸਤਾਂ ਤੂੰ ਸੋਹਣੀਏ, ਨੀ ਅੱਖਾਂ ਵਿੱਚ ਰੇਤ ਪਾ ਗਈ। ਉਹ ਸਾਨੂੰ ਚੁਣ ਕੇ ਉਮੀਦਵਾਰ ਦਿਲ ਦਾ ਤੂੰ ਗੂਠਾ ਕਿਤੇ ਹੋਰ ਲਾ ਗਈ, ਤੂੰ ਗੂਠਾ ਕਿਤੇ ਹੋਰ ਲਾ ਗਈ। ਹੋਏ ਮਿਲਿਆ ਕਿ ਤੈਨੂੰ ਜ਼ਹਿਰ ਜ਼ਿੰਦਗੀ ਚ ਘੋਲ ਕੇ,
ਵੇਖੋ ਕਲਾਕਾਰ ਆਪਣਾ ਬੱਗ ਸਿੰਘ।
ਉਸ ਮਿਆਂ ਦੀ ਰਾਖ ਵਾਂਗੂ ਤੁਰ ਗਈ ਫਰੋਲ ਕੇ। ਉਹ ਪੁਲ ਝੂਠੀਆਂ ਤਸੱਲੀਆਂ ਦੇ ਬੰਨ ਕੇ, ਝੂਠੀਆਂ ਤਸੱਲੀਆਂ ਦੇ ਬੰਨ ਕੇ ਤੇ ਘੁਣੇ ਵਾਂਗੂ ਜਿੰਦ ਖਾ ਗਈ। ਉਹ ਸਾਨੂੰ ਚੁਣ ਕੇ ਉਮੀਦਵਾਰ ਦਿਲ ਦਾ ਤੂੰ ਗੂਠਾ ਕਿਤੇ ਹੋਰ ਲਾ ਗਈ, ਤੂੰ ਗੂਠਾ ਕਿਤੇ ਹੋਰ ਲਾ ਗਈ।
ਅੱਜ ਭਾਊ ਆਏ, ਇਹਨਾਂ ਨੂੰ ਲੱਸੀ ਪਿਆਈ ਡੇਰੇ ਤੇ ਮੋਟਰ ਤੇ, ਤੇ ਬੜੇ ਖੁਸ਼ ਹੋਏ ਲੱਸੀ ਪੀ ਕੇ। ਵਾਕਿਆ ਜਿਹੜੇ ਪੁਰਾਣੇ ਬੰਦਿਆਂ ਨੂੰ ਲੱਸੀ ਦੀ ਕਦਰ, ਉਹ ਪੀਂਦੇ ਬੜੀ, ਆਪਣੇ ਲੋਕ ਪੀਂਦੇ ਨਹੀਂ ਲੱਸੀ। ਦੁਪਹਿਰ ਦੁਪਹਿਰ ਦਾ ਟਾਈਮ ਹੋ ਗਿਆ, ਚਾਹ ਪਾਣੀ ਬਣਾਉਣ ਡਏ ਆ, ਬੰਦਿਆਂ ਲਈ ਚਾਹ ਚੂਹ ਪਿਆਵਾਂਗੇ।
ਹੋਰ ਮੇਰੇ ਵੀਰੋ, ਕੀ ਹਾਲ ਚਾਲ ਆ? ਮੇਰੀ ਫੇਸਬੁੱਕ ਫੈਮਿਲੀ, ਯੂਟੀਊਬ ਫੈਮਿਲੀ ਤੇ ਇੰਸਟਾਗ੍ਰਾਮ ਵਾਲੇ ਵੀਰ, ਹੋਰ ਸਾਰੇ ਠੀਕ ਠਾਕ? ਉਮੀਦ ਆ ਵੀ ਸਾਰੇ ਇਲਾਕਿਆਂ ਦੇ ਵਿੱਚ ਸੁੱਖ ਸ਼ਾਂਤ ਹੋਊਗੀ ਤੇ ਹੋਰ ਸਭ ਫਸਲਵਾੜੀ ਸਭ ਵਧੀਆ ਠੀਕ ਠਾਕ ਵਾ। ਤੇ ਅੱਜ ਆਪਣੇ ਤੁਹਾਡੀ ਮਿਹਰ ਸਦਕਾ ਪੰਜ ਹਜ਼ਾਰ ਸਬਸਕ੍ਰਾਈਬ ਆਪਣਾ ਅੱਜ ਯੂਟੀਊਬ ਤੇ ਪੂਰਾ ਹੋ ਗਿਆ ਵਾ। ਬਹੁਤ ਮੇਰੇ ਵੀਰ ਮਾਣ ਸਤਿਕਾਰ ਦਿੰਦੇ ਆ, ਆਪਣੀਆਂ ਵੀਡੀਓ ਨੂੰ ਵੇਂਹਦੇ ਵੀ ਆ, ਲਾਈਕ ਵੀ ਕਰਦੇ ਆ। ਤੇ ਇਹ ਮੇਰੇ ਵੀਰਿਓ, ਅਜੇ ਅਸੀਂ ਨਵੇਂ ਇਸ ਫੀਲਡ ਦੇ ਵਿੱਚ, ਕੋਈ ਗਲਤੀਆਂ ਵੀ ਹੁੰਦੀਆਂ ਵਾ, ਕੁਛ ਗੱਲਾਂ ਗਲਤ ਬੋਲੀਆਂ ਜਾਂਦੀਆਂ ਵਾ, ਤੇ ਇਸ ਕਰਕੇ ਮੇਰੇ ਵੀਰ ਚਲੋ ਤੁਹਾਡੇ ਸੁਝਾਅ ਲਈਦੇ ਆ, ਜਿੱਥੇ ਅਸੀਂ ਗਲਤ ਆ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਦੇ ਹੋ। ਹੌਲੀ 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 ਆਪਾਂ ਇਹਨੂੰ ਸੁਧਾਰ ਕਰਾਂਗੇ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਵਧੀਆ ਵੀਡੀਓ ਜੋ ਜੋ ਵੀ ਹੋਵੇ ਆਪਾਂ ਬਣਾ ਕੇ ਤੁਹਾਡੇ ਕੋਲ ਪੇਸ਼ ਕਰਿਆ ਕਰੀਏ। ਹੁਣ ਕਈ ਵਾਰ ਅਸੀਂ ਝੱਕ ਜਾਂਦੇ ਹਾਂ ਯਾਰ ਕੋਈ ਗਲਤ ਨਾ ਬੋਲਿਆ ਜਾਵੇ, ਉਸੇ ਚੱਕਰ ਦੇ ਵਿੱਚ ਹੀ ਕਈ ਵਾਰ ਜਿਹੜੀ ਵੀਡੀਓ ਆ ਗਲਤ ਪੈ ਜਾਂਦੀ ਆ। ਤੇ ਚਲੋ ਕੋਈ ਗੱਲ ਨਹੀਂ, ਆਪਦਾ ਵੀਰ ਛੋਟਾ ਵੀਰ ਸਮਝ ਕੇ ਗਲਤੀਆਂ ਸ਼ਲਤੀਆਂ ਮਾਫ ਕਰਿਓ ਤੇ ਵੱਧ ਤੋਂ ਵੱਧ ਇੱਦਾਂ ਆਪਣੇ ਪੇਜ Sandhu Farm Ahli ਨੂੰ ਯੂਟੀਊਬ ਤੇ ਸਪੋਰਟ ਕਰੋ ਤੇ ਆਪਣੇ ਦੂਜਾ ਮਾਰਾ ਫੇਸਬੁੱਕ ਚੈਨਲ ਨੂੰ ਫੋਲੋ ਕਰੋ, ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰੋ, ਤਾਂ ਜੋ ਮੈਂ ਤੁਹਾਡੇ ਕੋਲ ਵਧੀਆ ਵਧੀਆ ਵੀਡੀਓ ਲੈ ਕੇ ਆ ਸਕਾਂ। ਕਿਉਂਕਿ ਆਪਾਂ ਨਾ ਤੇ ਬਾਹਲੇ ਪੜ੍ਹੇ ਲਿਖੇ ਕਿਸਾਨ ਵੀ ਚਲੋ ਜੋ ਜੋ ਤਜਰਬਾ ਜੋ ਜ਼ਿੰਦਗੀ ਦਾ ਆਪਾਂ ਤੁਹਾਡੇ ਨਾਲ ਖੇਤਾਂ ਦੇ ਵਿੱਚ ਆਪ ਵਾਹੀ ਕਰਦੇ ਹਾਂ ਤੇ ਜੋ ਜੋ ਆਪਾਂ ਨੂੰ ਲੱਗਦਾ ਉਹ ਤੁਹਾਨੂੰ ਆਪਾਂ ਜਿਹੜਾ ਵਾ ਉਸੇ ਵੇਲੇ ਦੱਸੀਦਾ ਵਾ, ਕੋਈ ਝੂਠ ਨਹੀਂ, ਕੋਈ ਵਿੱਚ ਕੋਈ ਉਹੋ ਜਿਹਾ ਮਸਾਲਾ ਨਹੀਂ ਲਾਈਦਾ। ਇਸ ਕਰਕੇ ਕਈ ਮੇਰੇ ਵੀਰਾਂ ਨੂੰ ਨਹੀਂ ਚੰਗੀਆਂ ਲੱਗਦੀਆਂ ਵੀਡੀਓ। ਚਲੋ ਵੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਆਪਣਾ ਪੰਜ ਹਜ਼ਾਰ ਸਬਸਕ੍ਰਾਈਬ ਪੂਰਾ ਹੋ ਗਿਆ, ਹੋਰ ਪੰਜਾਂ ਦਿਨਾਂ ਨੂੰ ਆਪਣਾ ਵਾਚ ਟਾਈਮ ਵੀ ਜਿਹੜਾ ਪੂਰਾ ਹੋ ਜੇ ਸ਼ਾਇਦ, ਚਲੋ ਜਿੰਨੀ ਤੁਸੀਂ ਕਿਰਪਾ ਕਰੋਗੇ। ਤੇ ਮੇਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਇਹਦੇ ਨਾਲ ਆਪਣਾ ਜਿਹੜਾ ਮਨੋਬਲ ਹੋਰ ਵੱਧਦਾ ਵਾ। ਤੇ ਜੇ ਕੋਈ ਗਲਤੀ ਸ਼ਲਤੀ ਹੁੰਦੀ ਆ ਤੇ ਕਮੈਂਟ ਦੇ ਵਿੱਚ ਕਰਕੇ ਆਪਾਂ ਨੂੰ ਦੱਸਿਆ ਕਰੋ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸੁਧਾਰ ਕਰ ਸਕੀਏ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵੱਧ ਤੋਂ ਵੱਧ ਸਹਿਯੋਗ ਕਰੋ ਆਪਣੇ ਚੈਨਲ ਨੂੰ।